ਲਓ ਜੀ, ਆ ਰੱਬ ਦੇ ਰੰਗਾਂ ਤੋਂ ਵਾਰੇ ਵਾਰੇ ਜਾਈਏ, ਕਿਸੇ ਦੇ ਹਿੱਸੇ ਮਹਿਲ ਮਨਾਰੇ ਤੇ ਕਿਸੇ ਦੇ ਹਿੱਸੇ ਇੰਨੀ ਕੁ ਗਰੀਬੀ ਆ ਜਾਂਦੀ ਕਿ ਦੋ ਵਕਤ ਦੀ ਰੋਟੀ ਨਸੀਬ ਨਹੀਂ ਹੁੰਦੀ। ਤੇ ਆਹ ਦੇਖੋ, ਇੱਕ ਪਰਿਵਾਰ ਸੜਕ ਕਿਨਾਰੇ ਬੈਠਾ, ਇਹਨਾਂ ਕੋਲੇ ਆਪਣਾ ਰਹਿਣ ਬਸੇਰਾ ਵੀ ਹੈ ਨਹੀਂ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ ਬਈ, ਆਹ ਪਰਿਵਾਰ ਇੰਨਾ ਕੁ ਗਰੀਬ ਆ ਕਿ ਦੋ ਵਕਤ ਦੀ ਰੋਟੀ ਵੀ ਬਹੁਤ ਮੁਸ਼ਕਲ ਨਾਲ ਨਸੀਬ ਹੁੰਦੀ ਆ, ਤੇ ਆਹ ਵੀਰ ਇਹਨਾਂ ਲਈ ਖਾਣੇ ਦੀ ਸੇਵਾ ਕਰਨ ਆਇਆ। ਬਹੁਤ ਵੱਡੀ ਸੇਵਾ ਬਈ, ਕਿਸੇ ਗਰੀਬ ਦਾ ਢਿੱਡ ਭਰਿਆ ਜਾਵੇ ਤਾਂ ਸੌ ਸੀਸ ਦਿੰਦਾ। ਤੇ ਆਹ ਦੇਖੀ ਚੱਲੋ ਵੀਰ ਦੀ ਸੇਵਾ ਤੁਸੀਂ ਆ। ਲਓ ਜੀ, ਆਹ ਭੈਣ ਨੂੰ ਕੁਝ ਪੈਸੇ ਵੀ ਦਿੱਤੇ ਨੇ। ਤੇ ਆਹ ਮਜ਼ਦੂਰ ਕੰਮ ਕਰੀ ਜਾਂਦੇ ਸੀ ਬਈ। ਕਿਤੇ ਵੀ ਤੁਹਾਨੂੰ ਇਹੋ ਜਿਹੇ ਗਰੀਬ ਦਿਸਣ ਬਈ, ਪਤਾ ਇਹਨਾਂ ਬਹੁਤ ਜ਼ਿਆਦਾ ਗਰੀਬ ਆ, ਤਾਂ ਉਹਨਾਂ ਨੂੰ ਬਈ ਥੋੜੀ ਬਹੁਤੀ ਮਦਦ ਜ਼ਰੂਰ ਕਰਿਆ ਕਰੋ। ਬਹੁਤ ਹੀ ਵੱਡੀ ਸੇਵਾ ਯਾਰ, ਆਹ ਸੇਵਾ ਤਾਂ ਕਿਸੇ ਕਿਸੇ ਦੇ ਹਿੱਸੇ ਆਉਂਦੀ ਬਈ, ਦਿਲ ਵਾਲਾ ਹੀ ਕਰ ਸਕਦਾ, ਹਰ ਇੱਕ ਬੰਦਾ ਆਹ ਸੇਵਾ ਨਹੀਂ ਕਰ ਸਕਦਾ ਬਈ। ਲਓ ਜੀ, ਬਹੁਤ ਵੱਡੀ ਸੇਵਾ ਕਰ ਰਿਹਾ ਵੀਰ ਯਾਰ, ਕਿਸੇ ਦਾ ਢਿੱਡ ਭਰਨਾ ਬਹੁਤ ਵਧੀਆ ਗੱਲ ਆ। ਤੇ ਜੇ ਵੀਡੀਓ ਵਧੀਆ ਲੱਗੀ, ਮੈਸੇਜ ਵਧੀਆ ਲੱਗਿਆ, ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ। ਤੇ ਜੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ ਜੀ।